ਮੈਂ ਗਲੀਆਂ ਦਾ ਰੂੜਾ ਕੂੜਾ ਮਹਿਲ ਚੜਾਇਆ ਸਾਈਆਂ ਮੈਂ ਪੰਜਾਬੀ ਮਾਂ ਬੋਲੀ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ ਪੰਜਾਬੀ 뮤직 ਇੰਡਸਟਰੀ ਦੀ ਮਹਾਨ ਬਿਲਡਿੰਗ ਦਾ ਇੱਕ ਨਿੱਕਾ ਜਿਹਾ ਮਜ਼ਦੂਰ ਸਮੁੱਚੀ ਮਾਨਵਤਾ ਦੇ ਚਰਨਾਂ ਦੀ ਧੂੜ ਗੁਰੂਆਂ ਪੀਰਾਂ ਫਕੀਰਾਂ ਰਿਸ਼ੀਆਂ ਮੁੰਨੀਆਂ ਸ਼ਹੀਦਾਂ ਯੋਧਿਆਂ अवतारਾਂ ਦੀ ਧਰਤੀ ਪੰਜਾਬ ਦਾ ਜਾਇਆ ਸਤਨਾਮ ਸਾਗਰ ਮੇਰੇ ਨਾਲ ਖੜੇ ਨੇ ਪੰਜਾਬੀ ਸੰਗੀਤ ਦੀ ਇੱਕ ਮਹਾਨ ਆਵਾਜ਼ ਕੋਈ 150 ਐਲਬਮ ਦੇ ਨਾਲ 15-1600 ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕੀ ਆਵਾਜ਼ ਮੇਰੇ ਸਾਥੀ ਕਲਾਕਾਰ ਮੇਰੇ ਜੀਵਨ ਸਾਥੀ ਸ਼ਰਨਜੀਤ ਛੰਮੀ ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ ਮੈਂ ਹਜ਼ਾਰ ਜਨਮ ਲੈ ਕੇ ਵੀ ਪੰਜਾਬੀਅਤ ਦਾ ਪੰਜਾਬੀਆਂ ਦਾ ਦੇਣ ਨਹੀਂ ਦੇ ਸਕਦਾ ਅਸੀਂ ਪਿਛਲੇ 20-22 ਸਾਲਾਂ ਤੋਂ ਜਦੋਂ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ ਪੰਜਾਬੀਅਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ ਪੰਜਾਬੀ ਸੰਗੀਤ ਯਗਦੀ ਸੇਵਾ ਚਾਜ ਰਹੇ ਹਾਂ ਉਦੋਂ ਤੋਂ ਲੈ ਕੇ ਅੱਜ ਤੱਕ ਤੁਸੀਂ ਮੈਨੂੰ ਗਰੀਬ ਨੂੰ ਇੰਨਾ ਕੋ ਮਾਣ ਇੰਨਾ ਕੋ ਪਿਆਰ ਸਤਿਕਾਰ ਦਿੱਤਾ ਜਿਸ ਦੀ ਸ਼ਾਇਦ ਮਿਸਾਲ ਨਹੀਂ ਦਿੱਤੀ ਜਾ ਸਕਦੀ ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਸ਼ਿੰਦੋ ਦੀ ਹੱਟੀ ਤੱਕ ਕੋਈ 150 ਐਲਬਮ ਦੇ ਨਾਲ 15-1600 ਗੀਤਾਂ ਗਾਣਿਆਂ ਦੇ ਵਿੱਚ ਅਖਾੜਿਆਂ ਦੇ ਤੁਸੀਂ ਇੰਨਾ ਕੋ ਪਿਆਰ ਦਿੱਤਾ ਇੰਨਾ ਕੋ ਪਿਆਰ ਦਿੱਤਾ ਮੇਰਾ ਰੋਮ ਰੋਮ ਤੁਹਾਡਾ ਕਰਜ਼ਾਈ ਹੈ ਮੇਰਾ ਵਾੜ ਵਾੜ ਤੁਹਾਡਾ ਕਰਜ਼ਾਈ ਹੈ ਤੇ ਆ ਹੁਣ ਜਦੋਂ ਦਾ ਸੋਸ਼ਲ ਮੀਡੀਆ ਦਾ ਜਮਾਨਾ ਹੈ ਜਿੰਨਾ ਪਿਆਰ ਤੁਸੀਂ ਮੈਨੂੰ ਗਰੀਬ ਨੂੰ ਦਿੱਤਾ ਜਿੰਨਾ ਪਿਆਰ ਤੁਸੀਂ ਮੈਨੂੰ ਗਰੀਬ ਨੂੰ ਦਿੱਤਾ ਉਹਦੇ ਬਾਰੇ ਤੇ ਮੈਂ ਕੀ ਕਹਿ ਸਕਦਾ ਪੂਰੀ ਤਰਤੀ ਦੇ ਪੂਰੇ ਸੰਸਾਰ ਦੇ ਚਾਰੇ ਕੋਨੇ ਸਾਗਰ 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 ਦੀ ਵੋਟੀ ਸਾਗਰ ਦੀ ਵੋਫੀ ਸਾਗਰ ਦੀ ਵੋਫੀ ਸਾਗਰ ਦੀ ਵੋਟੀ ਕਰਾ ਦਿੱਤੀ ਪੰਜਾਬੀਆਂ ਨੇ ਸਾਗਰ ਦੀ ਵੋਟੀ ਲੈਂਦੀ ਇੰਡੀ ਕਾਚਨਾ ਇਮੀਡੀਏਟਲੀਏ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰ ਹੀ ਦਿਖਾ ਮੈਂ ਸਮੁੱਚੇ ਪੰਜਾਬੀਆਂ ਦਾ ਸਮੁੱਚੀ ਪੰਜਾਬੀਅਤ ਦਾ ਸਮੁੱਚੀ ਮਾਨਵਤਾ ਦਾ ਕਿਵੇਂ ਧੰਨਵਾਦ ਕਰਾਂ ਮੇਰੇ ਕੋਲ ਲਫਜ਼ ਨਹੀਂ ਹੈਗੇ ਬਸ ਤੁਹਾਡੇ ਪੈਰਾਂ ਤੇ ਸਿਰ ਰੱਖ ਕੇ ਤੁਹਾਡੀਆਂ ਜੁੱਤੀਆਂ ਤੇ ਸਿਰ ਰੱਖ ਕੇ ਬਹੁਤ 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 ਧੰਨਵਾਦ ਜੀ ਬਹੁਤ ਬਹੁਤ ਮਿਹਰਬਾਨੀ ਜਿੰਨਾ ਚਿਰ ਸਾਡੇ ਸਾਹ ਚੱਲਦੇ ਰਹਿਣਗੇ ਪੰਜਾਬੀ ਮਾਂ ਬੋਲੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਾਂਗੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਕੋ ਪਿਆਰ ਬਖਸ਼ ਦੇ ਰਹੋ ਫੁੱਲਾਂ ਵਾਲੀ ਰਜਾਈ ਵਰਗਾ ਜਾਂ ਸਾਗਰ ਦੀ ਬੋਟੀ ਵਰਗਾ ਪਿਆਰ ਬਖਸ਼ ਦੇ ਰਹੋ ਮੈਂ ਪਹਿਲਾ ਨਾਲੋਂ ਵਧੀਆ ਲਿਖਣ ਦੀ ਕੋਸ਼ਿਸ਼ ਕਰਾਂਗਾ ਪਹਿਲਾ ਨਾਲੋਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗਾ ਸਮੁੱਚੇ ਪੰਜਾਬੀਆਂ ਦੇ ਚਰਨਾਂ ਵਿੱਚ ਸਮੁੱਚੀ ਮਾਨਵਤਾ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ